ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਸਾਡੇ ਪਿੰਡ ਮਿੱਤਰੋ ਪਹਿਲਾ ਦੀਵਾਨ ਸੀਗਾ। ਉਹ ਦਿਲਰਾਜ ਬੈਠਾ ਦੇਖ ਬਾਈ। ਮਿੱਤਰੋ, ਪਹਿਲਾ ਦੀਵਾਨ ਸੀਗਾ ਅੱਜ, ਦੋ ਦਿਨਾਂ ਦੇ ਬਾਅਦ ਹੋ ਰਿਹਾ। ਸਾਰੇ ਬਈ ਪਹੁੰਚਿਓ ਦੀਵਾਨਾਂ ਤੇ ਨੌ ਦਸ ਨੂੰ, ਠੀਕ ਹੈ। ਅੱਜ ਪਹਿਲਾ ਦੀਵਾਨ ਸੀਗਾ। ਗੱਡੀਆਂ ਦਾ ਅੱਜ ਘੱਟ ਨਹੀਂ ਆਈਆਂ ਬਾਈ। ਉੱਧਰ ਸੰਗਤ ਦਿਖਾਵਾਂਗੇ ਤੁਹਾਨੂੰ ਜਾ ਕੇ, ਠੀਕ ਹੈ। ਸੰਗਤ ਦਾ ਰਸ਼ ਅੱਜ ਬਹੁਤ ਹੈ ਬਾਈ। ਟਰੈਕਟਰ ਬੈਠੇ ਦੇਖੀ ਬਾਈ। ਬਾਈ ਟਰੈਲੀ ਪਾਣ ਜਾ ਰਹੇ ਆ ਇਹ ਵਾ ਕੱਢੇ ਕੜਾਹਾ। ਹਾਂ ਵੀ ਗੁਰੂ ਸਾਹਿਬ ਨਾ ਬਾ ਬਾਈ ਚੱਲਦੇ ਆ ਵਾ, ਟਰੈਲੀ ਪਾ ਕੇ ਲਿਆਵਾਂਗੇ। ਟੈਂਕਰ ਬਾਈ ਦੋ ਪਹੁੰਚ ਗਏ। ਪੈ ਰਿਹਾ ਬਾਈ, ਨਹੀਂ ਪੈ ਰਿਹਾ? ਛੇਤੀ ਦੱਸੋ, ਪੈ ਰਿਹਾ ਨਹੀਂ ਪੈ ਰਿਹਾ? ਡਰਾਈਵਰ ਸਾਹਿਬ ਤਕੜੇ ਨੇ, ਟਰੈਕਟਰ ਆ ਗਿਆ ਬਾਈ।
ਉਹ ਬੁੱਗਾ ਆਇਆ, ਹੱਥ ਪਾ ਕੇ ਰੱਖ
ਹੈਂ, ਵੀਡੀਓ ਬਣਾ ਰਿਹਾ ਮੈਂ ਤਾਂ।
ਲੱਤ ਪਾ ਲੱਤ।
ਹਾਂ ਵੀ ਦਰਸ਼ਨ, ਕੀ ਕਹਿਣਾ ਚਾਹੁੰਦੇ ਹੋ? ਫੁੱਦੂ ਬੰਦੇ ਆ ਨਾ ਸਿਰੇ ਕੇ, ਟਰੈਕਟਰ ਫੁੱਦੂ ਹੈ ਨਾ।
ਤੈਂ ਮਾਰਿਆ ਹੋਣਾ ਭੈਣ ਤਾਈ ਸਾਲਾ ਉੱਧਰ ਗਿਆ।
ਕੱਢ ਦਿਓ ਯਾਰ, ਗਿਰ ਜਾਣਾ ਇਹਨਾਂ ਇੱਧਰ।
ਅੱਡਾ ਬੜਾ ਬੰਦਾ ਖੜਾ, ਆ ਜਾ ਕਹਿ
ਉਰੇ ਬਾਈ ਇੰਟਾ ਲਾ ਰਿਹਾ, ਦੇਖ ਉਹ ਕਾਲੀ ਬੰਦਾ ਕਿੱਥੇ ਲੜਦਾ ਇੰਟਾ ਬਾਈ ਦੱਸੀ। ਉਰੇ ਲੜ ਰਿਹਾ ਦੇਖੀ, ਖਾਲੀ ਮਾ ਖਾਲੀ ਮੈਂ ਇੰਟਾ ਤੇਰੀ ਮਾਂ ਨੇ ਲਾਈਆਂ ਉਰੇ। ਸਾਰੇ ਦਾ ਕੁਸੂ ਕੁਸੂ ਚੱਕੇ ਵੇ ਤਮੇ। ਇਹ ਮਨੀ ਸਿੰਘ। ਹਾਂਜੀ ਮਿੱਤਰੋ, ਮਹਾਰਾਜ ਦੇ ਸਰੂਪ ਲੈ ਕੇ ਜਾ ਰਹੇ ਨੇ। ਮਹਾਰਾਜ ਦੇ ਸਰੂਪ ਜਾ ਰਹੇ ਨੇ ਬਾਈ, ਸਾਰੇ ਦਰਸ਼ਨ ਕਰ ਲਓ। ਹਾਂਜੀ ਮਿੱਤਰੋ, ਆਪਣੀ ਪਾਰਕਿੰਗ 'ਚ ਬਾਈ ਡਿਊਟੀ ਲੱਗੀ ਸੀਗੀ। ਟਰੈਕਟਰ ਲੈਣ ਆਏ ਸੀਗੇ ਬਾਈ, ਰਾਖ ਉੱਡ ਰਹੀ ਸੀ, ਮੁੰਡੇ ਲੈ ਗਏ ਟਰੈਕਟਰ। ਇਹ ਚੱਲਦੇ ਆ ਬਸ ਬਾਈ ਪਾਰਕਿੰਗ 'ਚ। ਤੁਹਾਨੂੰ ਪਹਿਲਾਂ ਦ- ਸੰਗਤ ਦੇ ਦਰਸ਼ਨ ਕਰਾ ਦਿੰਦੇ ਆ ਬਾਈ, ਸੰਗਤ ਕਿੰਨੀ ਪਹੁੰਚੀ ਹੋਈ ਆ। ਅੱਜ ਪਹਿਲਾ ਦਿਨ ਹੈ ਬਾਈ, ਠੀਕ ਹੈ। ਇੱਧਰ ਨੂੰ ਚੱਲ ਬਾਈ, ਇੱਧਰ ਨੂੰ।
ਕਰਾ ਖੜਾ ਦੇ, ਤੁਰਕੇ ਚੱਲਾਂਗੇ ਫਿਰ।
ਮੈਂ ਤੈਨੂੰ ਉਰੇ ਚੱਕ ਕੇ ਦਿਖਾਉਂਦਾ।
ਮੈਂ ਵੀ ਚੱਕ ਦਿੰਦਾ ਇਹਨਾਂ। ਉਹ ਪਾਰਕਿੰਗ 'ਚ ਬੈਠੇ ਸੀਗੇ ਬਾਈ। ਅੱਜ ਦਾ ਬਾਈ ਬਹੁਤ ਘੱਟ ਗੱਡੀਆਂ ਆਈਆਂ ਨੇ, ਕਿਉਂਕਿ ਪਹਿਲਾ ਦਿਨ ਹੈ ਨਾ ਅੱਜ ਬਾਈ।
ਉਹ ਬਾਈ ਜਿਹੜੇ ਸਵਿਫਟ ਖੜੀ ਆ ਰਿਮ ਵਾਲੀ, ਉਹ ਟੂ ਟੂ ਕਰਨ ਲੱਗ ਗਈ, ਉਹ ਫੁੱਕਣਾ ਛੇੜਦੀ।
ਚਾਰ ਵਜੇ ਸਮਾਪਤੀ ਹੋ ਜਾਣੀ। ਦੋ ਟਰੈਕਟਰ ਆਏ ਆ, ਮੈਂ ਦੋ ਕੁ ਗੱਡੀਆਂ ਇੱਧਰ ਖੜੀਆਂ, ਠੀਕ ਹੈ। ਚਾਰ ਕੁ ਵਜੇ ਅੱਜ ਸਮਾਪਤੀ ਹੋ ਜਾਣੀ ਬਾਈ। ਕੱਲ ਨੂੰ ਸਾਰੇ ਪਹੁੰਚਿਓ ਬਾਈ, ਜਿਹੜੇ ਜਿਹੜੇ ਸਾਡਾ ਬਲੌਗ ਦੇਖਦਾ ਸਾਰੇ ਪਹੁੰਚਿਓ ਬਾਈ ਕੱਲ ਨੂੰ। ਦੋ ਦਿਨ ਦੇ ਦੀਵਾਨ ਹੋਰ ਨੇ, ਠੀਕ ਹੈ। ਅੱਜ ਦਾ ਘੱਟ ਹੈ
ਓ ਬਾਈ, ਉਹ ਸਵਿਫਟ ਦਿਖਾ ਦੇ, ਉਹ ਉਹ ਦਿਖਾ ਦੇ ਦੌੜਨ ਦੇ ਛੇੜਦੀ।
ਬਾਈ। ਜਿਹੜੀ ਉਹ ਵਾਲੀ ਉਹ ਵਾਲੀ ਕੀ ਯਾਰ ਚਾਹ ਮੰਗਾਈ ਦੀ ਤੇ ਮੁੰਡੇ ਦੇ ਲੈ ਕੇ ਨਹੀਂ ਆਇਆ। ਮੈਨੂੰ ਕਹਿ ਰਿਹਾ ਕਹਾ ਕਹਾ ਉਹ ਨਹੀਂ ਮਿਲਣੇਗਾ, ਕਹਾ ਤੇਰੇ ਜੋਗੀ ਲੱਗ ਧਰੀ ਵੀ ਚਾਹ।
ਮੇਰਾ ਚੈਨਲ ਵੀ ਮੈਂਸ਼ਨ ਕਰ ਦੇ ਯਾਰ।
ਮੈਨੂੰ ਫੁੱਦੂ ਬਣਾ ਰਹੇ। ਦੇਖੀ ਯਾਰ ਬਾਈ, ਬਾਈ ਦਿਖਾਈ ਯਾਰ ਕਿਆ ਕਰ ਸੀਗੇ ਬਾਈ, ਕਿਆ ਗਿਰਿਆ ਵਾ ਨਟ ਨੂੰ ਜੇ। ਆਇਆ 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 ਆਇਆ। ਸਮਾਪਤੀ ਹੋ ਗਈ। ਮਹਾਰਾਜ ਜੀ ਦੇ ਸਰੂਪ ਆ ਰਹੇ ਨੇ, ਕਰੋ ਦਰਸ਼ਨ। ਅੱਜ ਦਾ ਪਹਿਲੇ ਦਿਨ ਦੇ ਦੀਵਾਨ ਸੀ ਇਹ ਵੀਰੇ, ਦੋ ਦਿਨ ਦੇ ਦੀਵਾਨ ਹੋਰ ਪਏ ਨੇ। ਗੁਰਦੁਆਰਾ ਸਾਹਿਬ ਪਹੁੰਚ ਗਏ ਬਾਈ, ਕਰੋ ਦਰਸ਼ਨ। ਮਿਲਿਆ ਸਾਨੂੰ ਸਾਚਾ ਚਾਚਾ, ਮਿਲਿਆ ਸਾਨੂੰ ਸਾਡਾ। ਚੱਲਦੇ ਆ ਬਾਈ ਲੰਗਰ ਖਾਣ, ਲੰਗਰ ਦੇਣਾਂਗੇ। ਲੰਗਰ ਪਾਰ ਮਹਿਕਮਾ ਪਹੁੰਚਿਆ ਹੋਇਆ ਇੱਥੇ। ਮੋਟੂ ਦੇਖੋ ਪਹੁੰਚਿਆ ਹੋਇਆ ਹੈ, ਠੀਕ ਹੈ। ਇਹਦਾ ਡੈਡੀ ਅੱਜ ਆਇਆ ਨਹੀਂ। ਜਾਣਾ ਬਾਈ ਕੜਾਹੇ ਲੈਣ ਜਾਣਾ? ਛੇਤੀ ਦੱਸ ਬਾਈ, ਕੜਾਹੇ ਲੈਣ ਜਾਣਾ? ਕੜਾਹੇ ਲੈਣ ਜਾਣਾ ਨਹੀਂ ਜਾਣਾ? ਛੇਤੀ ਦੱਸ।
ਜਾਣਾ ਬਾਈ, ਜਾਣਾ ਬਾਈ।
ਜਾਣਾ ਬਾਈ ਜਾਨੀ ਜਾਣਾ ਬਾਈ, ਜਾਣਾ ਬਾਈ। ਸਟਾਰਟ ਕਰਦੇ ਆ ਬਾਈ। ਚੋਰ ਹੈ ਸਿਰੇਗਾ, ਚਾਬੀ ਤਾਂ ਹੈ ਨਹੀਂ ਟਰੈਕਟਰ ਕੀ, ਪਤਾ ਨਹੀਂ ਕਿਸ ਤਰ੍ਹਾਂ ਸਟਾਰਟ ਕਰਿਆ ਬਾਈ। ਹਮੇ ਤਾਂ ਜਾਣੀ ਰੇਸ ਕੇ ਨਾਲ ਹਮੇ ਜਾਵੇਂ ਬਨੂੜ ਬੈਰੀਗੇਟ ਲੈਣਾ। ਇਹਦਾ ਸਾਲੇ ਹਰਾਮੀ ਐ, ਚਮਲੋਟ ਕਰਾਇਆ ਟਰੈਕਟਰ ਗੱਲ। ਇਹ ਕਿਸ ਤਰ੍ਹਾਂ ਰੇਸਾ ਦੇ ਰਿਹਾ। ਠੀਕ ਹੈ, ਡੈਡੀ ਬਲੌਗ ਦੇਖਾ, ਦੇਖ ਲੇਗਾ ਆਪਣੇ ਆਪ, ਠੀਕ ਹੈ। ਚਾਚੇ ਦੇਖ ਕਿਸ ਤਰ੍ਹਾਂ ਕਰ ਰਿਹਾ ਚਮਲੋਟ, ਕੱਲੇ ਜਾ ਰਿਹਾ ਕੜਾਹਾ ਚੱਕਣਾ ਜਾ ਰਹੇ ਬਾਈ। ਖਾਲੀ ਟਰੈਲੀ ਹੈ, ਉਹ ਟਰੈਲੀ ਲੱਕੜਾਂ ਲੈਣ ਜਾ ਰਹੀ ਹੈ। ਕੱਲ ਵਾਸਤੇ ਬਾਈ ਸੇਵਾ ਸ਼ੁਰੂ ਹੋ ਗਈ ਕੱਲ ਦੀ।
ਰੇੜੀ ਪਾਈ ਹੋਈ ਬਈ ਕਣਕ। ਕਿੰਨਾ ਟੈਂਕਰ ਹੈ ਬਾਈ? ਟੈਂਕਰ ਦੇਖ ਰਹੇ ਵਾ, ਸਾਰੇ ਖਾਲੀ ਹੋਏ ਵੇ। ਇਹ ਦੋ ਟੈਂਕਰ ਖਾਲੀ ਹੋ ਗਏ ਸਾਰੇ, ਇਹ ਤੀਆ ਹੋ ਗਿਆ, ਠੀਕ ਹੈ। ਇਹ ਬੜਾ ਬਾਈ, ਇਹ ਅਜਾ ਆਜ਼ਾਦ ਟੈਂਕਰ ਵਾਲਿਆਂ ਦਾ ਬਾਈ। ਇੱਕ ਉਹ ਖੜਿਆ ਦੇਖ, ਸਾਰੇ ਖਾਲੀ ਹੋਏ ਵੇ। ਉਹ ਸਭ ਤੋਂ ਬੜਾ ਤਕੜਾ ਟੈਂਕਰ ਹੈ ਯੋ, ਮੈਨੂੰ ਲੱਗਾ ਖਾਲੀ ਨਹੀਂ ਹੋਇਆ ਵਾ ਹੋਣਾ ਬਾਈ, ਠੀਕ ਹੈ। ਬਾਈ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਆ। ਜੇ ਸਾਡਾ ਬਲੌਗ ਵਧੀਆ ਲੱਗਿਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਆ ਬਾਈ ਅਗਲੇ ਬਲੌਗ 'ਚ। Thank you for watching, bye.